ਭੋਲੇ ਭਾਲੇ ਲੋਕਾਂ ਨੂੰ ਆਪਣੇ ਜਾਲ ਵਿੱਚ ਫਸਾ ਕੇ ਉਹਨਾਂ ਨੂੰ ਬਲੈਕਮੇਲ ਕਰਕੇ ਮੋਟੀਆਂ ਰਕਮਾਂ ਇਕੱਠੇ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਮਾਮਲਾ ਹੈ ਫਗਵਾੜੇ ਦਾ, ਜਿੱਥੇ ਪੁਲਿਸ ਵੱਲੋਂ ਛੇ ਵਿਦੇਸ਼ੀ ਲੜਕੀਆਂ ਨੂੰ ਗ੍ਰਿਫਤਾਰ ਕਰਕੇ ਮਾਮਲਾ ਦਰਜ ਕਰ ਲਿਆ ਹੈ। ਉਹਨਾਂ ਵਿਰੁੱਧ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਸ ਸੰਬੰਧੀ ਮਿਲੀ ਜਾਣਕਾਰੀ ਅਨੁਸਾਰ ਦੇਰ ਰਾਤ ਫਗਵਾੜਾ ਡੋਗਰਾ ਢਾਬੇ ਨਜ਼ਦੀਕ ਇੱਕ ਰਾਜਸਥਾਨ ਦਾ ਵਿਅਕਤੀ, ਜੋ ਕਿ ਕਿਸੇ ਕੰਮ ਲਈ ਇੱਥੇ ਆਇਆ ਹੋਇਆ ਸੀ, ਜੋ ਟੀ ਪੁਆਇੰਟ ਦੇ ਕੋਲ ਪੁੱਜਿਆ, ਚੌਂਕ ਦੇ ਕੋਲ, ਤਾਂ ਉਸ ਨੂੰ ਇੱਕ ਵਿਦੇਸ਼ੀ ਲੜਕੀ ਨੇ ਆਪਣੇ ਕੋਲ ਬੁਲਾਇਆ, ਉਹਨੂੰ ਸਾਈਡ 'ਤੇ ਲਿਜਾ ਕੇ ਡਰਾਇਆ ਧਮਕਾਇਆ। ਉ- ਉੱਥੇ ਪਹਿਲਾਂ ਹੀ ਪੰਜ ਹੋਰ ਵਿਦੇਸ਼ੀ ਲੜਕੀਆਂ ਖੜੀਆਂ ਸਨ। ਇਸ ਦੀ ਉਸਨੇ ਸੂਚਨਾ ਪੁਲਿਸ ਨੂੰ ਦੇ ਦਿੱਤੀ।
ਜਿੱਦਾਂ ਤੁਹਾਨੂੰ ਪਤਾ ਹੈ ਜੀ ਵੀ ਪਿੱਛੇ ਜਿਹੇ ਵੀ ਅ, ਲੜਕੀਆਂ ਦਾ ਜਿਹੜਾ ਗਲਤ ਧੰਦਾ ਚੱਲਦਾ ਸੀਗਾ ਮਹੇੜੂ ਪਿੰਡ ਦੇ ਲਾਗੇ, ਉਹ ਪਿੱਛੇ ਵੀ ਮੁਕੱਦਮਾ ਦਰਜ ਕੀਤਾ ਸੀ। ਹੁਣ ਫਿਰ ਕੱਲ੍ਹ ਪਤਾ ਲੱਗਾ ਸੀਗਾ, ਇੱਕ ਮਦਈ ਆਇਆ ਆਪਣੇ ਕੋਲ, ਕੰਪਲੇਨੈਂਟ ਸੀ, ਜਿਹੜਾ ਦੱਸ ਰਿਹਾ ਸੀਗਾ ਵੀ ਕੁਝ ਵਿਦੇਸ਼ੀ ਲੜਕੀਆਂ ਨੇ ਜੋ ਉੱਥੇ ਭੋਲੇ ਭਾਲੇ ਮਾਸੂਮ ਲੋਕਾਂ ਨੂੰ ਦੇਰ ਰਾਤ ਲੇਟ ਨਾਈਟ ਹਨੇਰੇ 'ਚ ਭਰਮਾ ਕੇ ਪੈਸੇ ਠੱਗਦੀਆਂ ਸੀ, ਡਰਾਉਂਦੀਆਂ ਧਮਕਾਉਂਦੀਆਂ ਸੀ, ਬਲੈਕਮੇਲ ਕਰਦੀਆਂ ਨੇ। ਉਹਨਾਂ ਦੇ ਰਿਗਾਰਡਿੰਗ ਫਿਰ ਅ, ਜਦੋਂ ਆਇਆ ਉਹਦੇ ਬਿਆਨ ਲਿਖ ਕੇ ਕਾਰਵਾਈ ਕੀਤੀ ਗਈ, ਮੁਕੱਦਮਾ ਦਰਜ ਕੀਤਾ ਗਿਆ। ਉਹਨੂੰ ਨਾਲ ਲੈ ਕੇ ਰੇਡ ਕੀਤੀ ਜਦੋਂ ਮੌਕੇ ਤੇ, ਤਾਂ ਦ- ਉੱਥੇ ਵਿਦੇਸ਼ੀ ਲੜਕੀਆਂ ਕਾਬੂ ਆਈਆਂ ਕੋਈ। ਉਹ ਤਕਰੀਬਨ ਛੇ ਲੜਕੀਆਂ ਨੇ ਜੀ, ਵਿਦੇਸ਼ੀ ਨੇ ਛੇ।
ਤਾਂ ਕੋਈ ਵਿਅਕਤੀ ਫੜਿਆ ਗਿਆ ਮੌਕੇ ਤੇ?
ਨਹੀਂ, ਛੇ ਲੜਕੀਆਂ ਨੇ ਜੀ।
ਕੋਈ ਨੌਜਵਾਨ ਕੋਈ?
ਉਹ ਲਾਈਕ ਚਾਕੂ ਅ, ਨੁਮਾ ਚੀਜ਼ਾਂ ਦਿਖਾ ਕੇ, ਤੇਜ਼ ਹਥਿਆਰ ਦਿਖਾ ਕੇ ਲੋਕਾਂ ਨੂੰ ਪਹਿਲਾਂ ਭਰਮਾ ਲੈਣਾ, ਪੈਸੇ ਲੈ ਲੈਣੇ, ਫਿਰ ਮੁੜ ਕੇ ਉਹਨਾਂ ਨੂੰ ਬਲੈਕਮੇਲ ਕਰਨਾ ਚਾਕੂ ਦਿਖਾ ਕੇ। ਇਕੱਠੀਆਂ ਨੇ ਝੁੰਡ ਬਣਾ ਕੇ ਦੀਆਂ ਨੇ ਜੀ, ਅਲੱਗ-ਅਲੱਗ ਮੁਲਕ ਨੇ ਬਾਹਰਲੇ।
ਹੂੰ ਕਿੰਨੇ ਸਮੇਂ ਤੋਂ ਇੱਥੇ ਫਗਵਾੜਾ ਸ਼ਹਿਰ ਚ ਆ ਰਹੀਆਂ ਰਹਿ ਰਹੀਆਂ?
ਸੌਰੀ?
ਫਗਵਾੜਾ ਸ਼ਹਿਰ ਦੇ ਕਿੰਨੇ ਸਮੇਂ ਤੋਂ ਇੱਥੇ ਆ?
ਉਹ ਮਹੇੜੂ ਪਿੰਡ ਦੇ ਵਿੱਚ ਉੱਥੇ ਪੀਜੀ ਬਣੇ ਨੇ ਜੀ ਕੁਛ, ਉੱਥੇ ਪੀਜੀ 'ਚ ਰਹਿੰਦੀਆਂ ਸੀ।
ਇਹ ਆਈਆਂ ਕਿਦਾਂ, ਇੱਥੇ ਪੜ੍ਹਾਈ ਕਰਨ ਆਈਆਂ ਸੀ ਜੀ?
ਉਹ ਹੁਣ ਇਨਵੈਸਟੀਗੇਸ਼ਨ ਦਾ ਹਿੱਸਾ ਹੈ ਜੀ, ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਪਿੱਛੋਂ ਕਿਹੜੇ ਏਰੀਏ ਦੀ ਰਹਿਣ ਵਾਲੀਆਂ ਇਹ?
ਪਿੱਛੋਂ ਵਿਦੇਸ਼ ਤੋਂ ਨੇ ਜੀ, ਅਲੱਗ-ਅਲੱਗ ਮੁਲਕਾਂ ਦੀਆਂ ਨੇ।
ਵਿਦੇਸ਼। ਤੇ ਇਹਨਾਂ ਤੋਂ ਕੋਈ ਪਾਸਪੋਰਟ ਵਗੈਰਾ ਕੋਈ?
ਉਹ ਵੀ ਇਨਵੈਸਟੀਗੇਸ਼ਨ ਦਾ ਹਿੱਸਾ ਫਰਦਰ ਕਰ ਰਹੇ ਆ ਜੀ। ਹੁਣ ਆਪ- ਇਹਨਾਂ ਦੇ ਵੀਜ਼ੇ ਵੀ ਵੈਰੀਫਾਈ ਕੀਤੇ ਜਾਣਗੇ, ਇਨ ਕੇਸ ਨਹੀਂ ਵੀਜ਼ਾ ਵੈਲਿਡ ਹੈਗਾ, then ਜੋ ਬਣਦੀ ਧਾਰਾ ਹੈ ਅਗਲੀ, ਉਹ ਵੀ ਲਗਾਈ ਜਾਊਗੀ।
ਤੇ ਹੁਣ ਫਿਲਹਾਲ ਕੀ ਧਾਰਾ ਲਗਾਈ ਹੋਈ ਹੈ ਜੀ?
ਹੁਣ ਤਿੰਨ ਸੌ ਚੁਰਾਸੀ ਹੈਗੀ ਮੇਨ ਜਿਹੜੀ ਸੈਕਸ਼ਨ ਹੈਗਾ, ਪੰਜ ਸੌ ਛੇ ਹੈ ਨਾਲ ਜੀ, ਤਿੰਨ ਸੌ ਇਕਤਾਲੀ ਹੈ, ਉਹਦੇ ਤਹਿਤ ਮੁਕੱਦਮਾ ਦਰਜ ਕਰਕੇ ਉਹਨਾਂ ਦੇ ਖਿਲਾਫ ਪਹਿਲੀ ਕਾਰਵਾਈ ਸ਼ੁਰੂ ਕਰ ਦਿੱਤੀ ਮੁਕੱਦਮਾ।